ਮਾਨਯੋਗ ਐਸਐਸਪੀ ਦੀਆਂ ਹਦਾਇਤਾਂ ਮੁਤਾਬਕ ਨਸ਼ੇ ਨੂੰ ਖਤਮ ਕਰਨ ਦੇ ਸਬੰਧ ਵਿੱਚ ਥਾਣਾ ਮਜੀਠਾ ਦੀ ਪੁਲਿਸ ਨੂੰ ਅੱਜ ਵੱਡੀ ਕਾਮਯਾਬੀ ਮਿਲੀ। ਹਰਪ੍ਰੀਤ ਸਿੰਘ ਹੈਪੀ, ਜੋ ਕਿ ਪੰਜਾਬ ਪੁਲਿਸ ਦੇ ਪਹਿਲਾਂ ਤੋਂ ਹੀ ਭਗੌੜਾ ਚੱਲ ਰਿਹਾ ਸੀ, ਅੱਜ ਥਾਣਾ ਮਜੀਠਾ ਦੀ ਪੁਲਿਸ ਵੱਲੋਂ ਉਸ ਨੂੰ ਗ੍ਰਿਫਤਾਰ ਕਰਕੇ ਉਸ ਤੋਂ ਵੱਡੀ ਮਾਤਰਾ ਵਿੱਚ ਨਸ਼ਾ ਬਰਾਮਦ ਕੀਤਾ ਗਿਆ। ਤੇ ਇੱਕ ਹੋਰ ਨੌਜਵਾਨ ਜੋ ਕਿ ਮਜੀਠਾ ਹੰਗਰੀ ਫੂਡ ਉੱਪਰ ਵਾਰਦਾਤ ਪਿਛਲੇ ਦਿਨਾਂ ਤੇ ਹੋਈ ਸੀ, ਜੋ ਕਿ ਅੱਜ ਉਹ ਨੌਜਵਾਨ ਗਹਿਰੀ ਮੰਡੀ ਥਾਣਾ ਜੰਡਿਆਲਾ ਦਾ ਵੀ ਗ੍ਰਿਫਤਾਰ ਕੀਤਾ ਗਿਆ ਤੇ ਦੋਨਾਂ ਉੱਪਰ ਪਰਚਾ ਦਰਜ ਕਰਕੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ। ਹਰਪ੍ਰੀਤ ਸਿੰਘ ਦੀ ਤੇ ਸੁਖਦੇਵ ਸਿੰਘ ਦੀ ਖਾਸ ਰਿਪੋਰਟ, ਇੰਡੀਆ ਨਿਊਜ਼ ਆਜ ਤੱਕ, ਸਿਰਫ ਕੜਵਾ ਸੱਚ।
ਇਹਨਾਂ ਸੰਬੰਧੀ ਜਾਣਕਾਰੀ।
ਇਹ ਜੀ ਮਜੀਠੇ ਕਸਬੇ ਦੇ ਵਿੱਚ ਸਭ ਤੋਂ ਜਿਹੜਾ ਮੇਨ ਹੈਰੋਇਨ ਦਾ ਸਪਲਾਇਰ ਸੀ, ਹਰਪ੍ਰੀਤ ਸਿੰਘ ਹੈਪੀ ਏਲੀਅਸ ਡੁੱਚ ਕਰਕੇ ਇਹਦਾ ਨਾਮ ਵੱਜਦਾ ਸੀ। ਇਹ ਬਹੁਤ ਜ਼ਿਆਦਾ ਹੈਰੋਇਨ ਦੀ ਤਸਕਰੀ ਦੇ ਵਿੱਚ ਰਡਾਰ ਤੇ ਸੀਗਾ ਸਾਡੇ ਤੇ ਕਾਫੀ ਦਿਨਾਂ ਤੋਂ ਤੇ ਭਗੌੜਾ ਸੀ ਇਹ। ਪਹਿਲਾਂ ਲੁਕ ਛਿਪ ਕੇ ਜਿਹੜਾ ਇੱਥੇ ਸਪਲਾਈ ਕਰਦਾ ਸੀ ਗਾਂਹ ਆਪਣੇ ਕਰਿੰਦਿਆਂ ਨੂੰ, ਉਹ ਗਾਂਹ ਇੱਥੇ ਹੈਰੋਇਨ ਜਿਹੜੀ ਸੀ ਉਹ ਸ਼ਹਿਰ ਦੇ ਵਿੱਚ ਸਪਲਾਈ ਕਰਦੇ ਸੀ। ਤੇ ਇਸ ਤੋਂ ਇਲਾਵਾ ਜਿਹੜੇ ਛੋਟੇ ਪੈਡਲਰ ਸੀ, ਉਹ ਅਸੀਂ ਪਹਿਲਾਂ 15-16 ਮਜੀਠੇ ਦੇ ਵਿੱਚੋਂ ਆਲਰੇਡੀ ਗ੍ਰਿਫਤਾਰ ਕੀਤੇ ਆ ਤੇ ਉਹਨਾਂ ਤੋਂ ਹੀ ਸਾਨੂੰ ਇਹਦਾ ਗਾਂਹ ਜਿਹੜਾ ਸੁਰਾਗ ਮਿਲਿਆ ਸੀ ਵੀ ਅਸੀਂ ਮੇਨ ਉਹ ਤੋਂ ਲੈਂਦੇ ਆ। ਇਹਨੂੰ ਅਸੀਂ ਕੱਲ੍ਹ ਜਿਹੜਾ ਕਾਬੂ ਕੀਤਾ ਵਾ ਤੇ ਕਮਰਸ਼ੀਅਲ ਹੈਰੋਇਨ ਦੇ ਕੇਸ ਦੇ ਵਿੱਚ ਇਹਨੂੰ ਗ੍ਰਿਫਤਾਰ ਕਰਕੇ ਤੇ ਇਹਦਾ ਰਿਮਾਂਡ ਲੈ ਕੇ ਤੇ ਅਗਲੀ ਪੁੱਛਗਿੱਛ ਕਰਾਂਗੇ ਤੇ ਜਿਹੜੇ ਬੈਕਵਰਡ ਤੇ ਫਾਰਵਰਡ ਲਿੰਕੇਜ ਆ, ਜਿੱਥੋਂ ਇਹ ਲਿਆਉਂਦਾ ਵਾ ਜਾਂ ਜਿੱਥੇ ਹੋਰ ਸਪਲਾਈ ਕਰਦਾ ਵਾ, ਉਹ ਸਾਰੀਆਂ ਚੀਜ਼ਾਂ ਜਿਹੜੀਆਂ ਵਾ ਇਨਵੈਸਟੀਗੇਸ਼ਨ ਦੇ ਵਿੱਚ ਸਾਹਮਣੇ ਲਿਆ ਕੇ ਉਹਨਾਂ ਨੂੰ ਵੀ ਗ੍ਰਿਫਤਾਰ ਕੀਤਾ ਜਾਊਗਾ।
ਕਿੰਨੀ ਮਾਤਰਾ ਵਿੱਚ ਹੈਰੋਇਨ ਫੜੀ ਗਈ?
ਇਹ 256 ਗ੍ਰਾਮ ਹੈਰੋਇਨ ਜਿਹੜੀ ਆ, ਉਹਦੇ ਚ ਇਹਨੂੰ ਅਰੈਸਟ ਕੀਤਾ ਜੀ।
ਠੀਕ।
ਲੈ ਕੇ ਆ ਰਿਹਾ ਬੈਕ।
ਇਹ ਹੁਣ ਰਿਮਾਂਡ ਦੌਰਾਨ ਡਿਊਰਿੰਗ ਇਨਵੈਸਟੀਗੇਸ਼ਨ ਪੁੱਛਗਿੱਛ ਕਰਾਂਗੇ ਜੀ। ਇਹਦਾ ਪ੍ਰੀਲਿਮਿਨਰੀ ਜਿਹੜੀ ਹਲੇ ਹੈਗੀ ਇਨਵੈਸਟੀਗੇਸ਼ਨ ਸ਼ੁਰੂ ਕੀਤੀ ਹੈ। ਇਸ ਤੋਂ ਇੱਕ ਥੋੜ੍ਹੇ ਦਿਨ ਪਹਿਲਾਂ ਹੰਗਰੀ ਫੂਡ ਦੇ ਉੱਤੇ ਮਜੀਠੇ ਰੈਸਟੋਰੈਂਟ ਦੇ ਵਿੱਚ ਲੜਾਈ ਝਗੜੇ ਦੀ ਵਾਰਦਾਤ ਹੋਈ ਸੀ। ਉਹਦੇ ਵਿੱਚ ਵੀ ਇੱਕ ਮੁੱਖ ਦੋਸ਼ੀ ਜਿਹੜਾ ਵਾ ਸਾਗਰ, ਇਹ ਥਾਣੇ ਜੰਡਿਆਲੇ ਦੇ ਵਿੱਚ ਗਹਿਰੀ ਮੰਡੀ ਪਿੰਡ ਆ, ਉੱਥੋਂ ਦਾ, ਜਿਹੜਾ ਪਲਸਰ ਮੋਟਰਸਾਈਕਲ ਤੇ ਆਇਆ ਸੀ ਸਮੇਤ ਮੋਟਰਸਾਈਕਲ ਉਹ ਕਾਬੂ ਕੀਤਾ ਵਾ, ਉਹਨੂੰ ਵੀ ਅਸੀਂ ਗ੍ਰਿਫਤਾਰ ਕਰ ਲਿਆ ਵਾ।
ਉਹਦਾ ਕੋਈ ਬੈਕਗ੍ਰਾਉਂਡ, ਕ੍ਰਿਮੀਨਲ ਬੈਕਗ੍ਰਾਉਂਡ ਵੀ ਹੈ?
ਉਹ ਹੁਣ ਅਜੇ ਰਿਕਾਰਡ ਅਸੀਂ ਥਾਣੇ ਜੰਡਿਆਲੇ ਤੋਂ ਲਵਾਂਗੇ। ਇੰਨਾ ਪਤਾ ਲੱਗਾ ਵੀ ਇਹ ਗੈਂਗ ਆ ਪੰਜਾਂ ਛੇਆਂ ਜਣਿਆਂ ਦਾ, ਪੈਸੇ ਲੈ ਕੇ ਲੋਕਾਂ ਤੋਂ ਤੇ ਇਹ ਉਹਨਾਂ ਦੀਆਂ ਜਿਹੜੀਆਂ ਹੈਗੀਆਂ ਵਾ ਦੁਸ਼ਮਣੀਆਂ, ਉਹਨਾਂ ਨਾਲ ਉਹਨਾਂ ਨੂੰ ਮਾਰ ਕੁਟਾਈ ਕਰਦੇ ਆ ਜਾਂ ਵੱਢ ਫੱਟ ਕਰਦੇ ਆ। ਇਹ ਪੰਜ ਬੰਦਿਆਂ ਦਾ ਗੈਂਗ ਆ ਜੀ, ਸਾਰੇ ਗਹਿਰੀ ਮੰਡੀ ਤੇ ਭੰਗਵਾਂ ਜੰਡਿਆਲੇ ਥਾਣੇ ਦੇ।
ਠੀਕ ਹੈ।